ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ ਤੇ ਅੱਜ ਅਸੀਂ ਪਖਾਣਾਂ ਦੇ ਅਧੀਨ ਜਿਹੜੀ ਵੀਡੀਓ ਬਣਾ ਰਹੇ ਹਾਂ, ਉਹ ਤੋਂ ਪਹਿਲਾਂ ਤੁਸੀਂ ਮੇਰੇ ਹੱਥ ਵਿੱਚ ਮੇਰਾ ਪਿੰਡ ਗਿਆਨੀ ਗੁਰਦਿੱਤ ਸਿੰਘ ਹੋਰਾਂ ਦੀ 1961 ਦੀ ਛਪੀ ਹੋਈ ਕਿਤਾਬ ਦੇਖ ਰਹੇ ਹੋ। ਇਹਦੇ ਵਿੱਚ ਸਾਡੇ punjabi Virasat ਨੂੰ ਬੜੀ ਸ਼ਿੱਦਤ ਦੇ ਨਾਲ ਉਚਰਿਆ ਹੋਇਆ ਤੇ ਉਹਦੀਆਂ ਜਿਹੜੀਆਂ ਕੁਝ ਗੱਲਾਂ ਨੇ ਜਾਂ ਦੋ ਲਾਈਨਾਂ, ਉਹ ਵੀ ਮੈਂ ਸਾਂਝੀਆਂ ਕਰਾਂਗਾ।
ਅਖਾਣ ਹੈ, ਅੱਠ ਪੁੱਤ 18 ਪੋਤੇ, ਅਜੇ ਵੀ ਬਾਬਾ ਘਾਹ ਖੋਤੇ। ਅਰਥ, ਔਲਾਦ ਦੇ ਨਿਕੰਮਾ ਹੋਣ ਤੇ। Biggest progeny being ruthless to be a source of agony.
ਦਰਸ਼ਕੋ, ਆਓ ਤੁਹਾਨੂੰ ਅਸੀਂ ਇਹ ਜਿਹੜਾ ਪਖਾਣ ਆ ਉਹਨੂੰ ਹਕੀਕਤ ਰੂਪ ਦੇ ਵਿੱਚ ਦਿਖਾ ਰਹੇ ਹਾਂ, ਕਿਉਂਕਿ ਗਿਆਨੀ ਗੁਰਦਿੱਤ ਸਿੰਘ ਹੋਰਾਂ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਕਿ ਮਨੁੱਖ ਭਾਵੇਂ ਦੰਦਾਂ ਤੋਂ ਚਿੱਥਣੋਂ ਹਟ ਜਾਵੇ, ਗੋਡਿਆਂ ਤੋਂ ਉੱਠਣੋਂ ਰਹਿ ਜਾਵੇ, ਪਰ ਉਹ ਆਪਣੇ ਕੰਮਾਂ ਦਾ ਜਿਹੜਾ ਲਾਲਚ ਹੈ ਉਹ ਅਜੇ ਇਸ ਉਮਰ ਤੱਕ ਵੀ ਨਹੀਂ ਛੱਡਦਾ। ਜਿਵੇਂ ਕਿ ਤੁਸੀਂ ਇਹ ਵੀਡੀਓ ਵਿੱਚ ਦੇਖ ਰਹੇ ਹੋ ਕਿ ਸਾਡੇ ਨਾਲ ਅੱਜ ਸਾਡੇ ਪਿੰਡ ਕੱਟੂ ਦੇ ਤਾਰ ਸਿੰਘ, ਜਿਹਨੂੰ ਕਿ ਸਰਦਾਰਾ ਸਿੰਘ ਕਹਿ ਕੇ ਵੀ ਜਾਣਿਆ ਜਾਂਦਾ ਹੈ, ਇਹ 1947 ਦੇ ਵਿੱਚ 17-18 ਸਾਲ ਦੇ ਸੀ। ਇਸ ਤੋਂ ਤੁਸੀਂ ਹਿਸਾਬ ਲਾਓ ਕਿ ਇਹ 90 ਸਾਲ ਤੋਂ ਉੱਪਰ ਜਿਹੜੀ ਉਮਰ ਆ ਉਹ ਭੋਗ ਚੁੱਕਿਆ ਤੇ ਇਹ ਅੱਜ ਵੀ ਪੂਰਾ ਇਹ ਕੰਮ ਕਰਦੇ ਆ। ਇਹ ਹਕੀਕਤ ਰੂਪ ਦੇ ਵਿੱਚ ਤੁਸੀਂ ਇਸ ਬਜ਼ੁਰਗ ਨੂੰ ਦੇਖ ਰਹੇ ਹੋ ਤੇ ਇਵੇਂ ਅਸੀਂ ਇਹਦੇ ਵਿੱਚ ਸ਼ੋਅ ਕੀਤਾ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਜਿਹੜੀ ਉਦੋਂ ਗਾਹਾਂ ਵਾਲੀ ਔਲਾਦ ਹੈ, ਜਾਣੀ ਇਹਦੇ ਅੱਠ ਪੁੱਤ, ਉਹ ਤੁਸੀਂ ਦੇਖ ਰਹੇ ਹੋ ਕਿ ਵੀਡੀਓ ਦੇ ਵਿੱਚ ਉਹ ਕਿਵੇਂ ਨਿਕੰਮੇ ਦੇ ਤੌਰ ਤੇ ਹੈ। ਹਾਂ, ਕਿਉਂਕਿ ਜਿਹੜਾ ਜ਼ਮਾਨਾ ਇਸ ਤਰ੍ਹਾਂ ਦਾ ਆ ਗਿਆ ਕਿ ਜਿਹੜੇ ਬਜ਼ੁਰਗ ਆ ਉਹ ਕੰਮ ਕਰਦੇ ਆ, ਜਿਹੜੀ ਸਾਡੀ ਨੌਜਵਾਨ ਪਨੀਰੀ ਆ ਉਹ ਮੋਬਾਈਲਾਂ ਨਾਲ ਚਿੰਬੜੀ ਰਹਿੰਦੀ ਹੈ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਬੇਕੰਮੇ ਕੰਮ ਹੈ ਉਹ ਕੰਮ ਕਰਨ ਦੇ ਵਿੱਚ ਹੀ ਮਸਰੂਫ ਰਹਿੰਦੀ ਹੈ। ਤੇ ਇਸ ਤਰ੍ਹਾਂ ਇਹ ਜਿਹੜੇ ਅੱਠ ਜਿਹੜੇ ਇਹਦੇ ਪੁੱਤ ਹੈ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਇਹ ਤੋਂ ਬਾਅਦ ਇਹ ਮੇਰਾ ਖਿਆਲ ਹੈ ਉਧਰ ਖੇਡਣ ਲਈ ਇਹ ਤਤਪਰ ਨੇ ਤੇ ਇਹਨਾਂ ਨੂੰ ਕਹੂੰਗਾ ਵੀ ਤੁਸੀਂ ਆਪਦਾ ਜਿਹੜਾ ਖੇਡ। ਦਰਸ਼ਕੋ, ਤਾਂ ਹਾਂ ਬੜੀ ਚਲੋ। ਦਰਸ਼ਕੋ, ਤੁਸੀਂ ਪਹਿਲੀ ਜਿਹੜੀ ਇਸ ਬਜ਼ੁਰਗ ਦੀ ਅਸੀਂ ਪੀੜ੍ਹੀ ਸ਼ੋਅ ਕੀਤੀ ਸੀ ਪੁੱਤਾਂ ਵਾਲੀ, ਉਹ ਵੀ ਖੇਡਣ 'ਚ ਮਸਰੂਫ ਹੈ। ਇਸ ਤਰ੍ਹਾਂ ਇਹ ਖੇਤ 'ਚ ਕੰਮ ਕਰ ਰਿਹਾ ਕਿ ਘਾਹ ਖੋਤ ਰਿਹਾ ਹੈ।
ਘਾਹ ਨੂੰ ਖੋਤਣਾ ਦੋ ਤਰ੍ਹਾਂ ਦਾ, ਇਹ ਦਾਤੀ ਨਾਲ ਵੀ ਹੁੰਦਾ ਤੇ ਖੁਰਪੇ ਨਾਲ ਵੀ। ਤੇ ਉਦੋਂ ਅਗਲਾ ਜਿਹੜਾ ਹੈਗਾ, ਉਹ ਵੀ ਦੇਖੋ, ਉਹ ਬਜ਼ੁਰਗ ਨਾਲ ਕੰਮ ਨਹੀਂ ਕਰਾ ਰਿਹਾ ਤੇ ਉਹ ਬੂਟਿਆਂ ਦੀ ਛਾਂਟ ਕਾਂਟ ਤੇ ਲੱਗਿਆ ਹੋਇਆ, ਕਿਉਂਕਿ ਉਹਨਾਂ ਦੀ ਜਿਹੜੀ ਗੱਲ ਹੈ, ਬਜ਼ੁਰਗਾਂ ਦੇ ਕੰਮ ਲੋਕਾਂ ਦੇ ਘੱਟ ਹੀ ਫਿੱਟ ਨੇ। ਤੇ ਉਵੇਂ ਜਿਵੇਂ ਤੁਸੀਂ ਆ, ਮੈਂ ਹੁਣ ਛੋਟੀ ਪਨੀਰੀ, ਇਹ ਵੀ ਦੇਖੋ ਖੇਡਣ 'ਚ ਮਸ਼ਹੂਰ ਹੈ।
ਖਾਵਾਂ ਤੇਲ ਬਦਾਮਾਂ ਮੂਲੀ ਪੱਤਰਾਂ, ਪੱਤਰਾਂ ਵਾਲੇ ਘੋੜੇ ਆਏ, ਹੱਥ 41 ਪੈਰ 41, ਨਿਕਲ ਬਾਲਾ ਤੇਰੀ ਵਾਰੀ।
ਹਾਂ, ਇਹ ਵੀ ਦੇਖੋ, ਛੋਟੀ ਪਨੀਰੀ ਇਸ ਤਰ੍ਹਾਂ ਖੇਡਣ 'ਚ ਹੀ ਮਸਰੂਫ ਰਹਿੰਦੀ ਹੈ। ਅਸੀਂ ਇਸ ਵੀਡੀਓ ਵਿੱਚ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅੱਠ ਪੁੱਤ 18 ਪੋਤੇ, ਅਜੇ ਵੀ ਬਾਬਾ ਘਾਹ ਖੋਤੇ, ਕਿਉਂਕਿ ਇਹ ਜਿਹੜਾ ਰਾਮ ਮੂਰਤ ਵਰਮਾ ਜੀ ਨੇ ਪਖਾਨ ਕੋਸ਼ ਹੈ, ਉਹਦੇ ਵਿੱਚ ਇਹ ਜਿਹੜਾ ਇੱਕ ਖਾਸ ਕਿ ਘਰ ਦੇ ਜਿਹੜੇ ਵੱਡੇ ਬਜ਼ੁਰਗ ਹੈ, ਕਿਉਂਕਿ ਸਾਡਾ ਜਿਹੜਾ punjabi culture ਹੈ ਜਾਂ ਸਾਡੀ Virasat ਹੈ, ਉਹਨੂੰ ਕਿਰਤ ਦੀ ਮਾਨਤਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਰਤ ਨੂੰ ਸਭ ਤੋਂ ਪਹਿਲਾਂ ਰੱਖਿਆ ਤੇ ਉਦੋਂ ਬਾਅਦ ਕਿਰਤ ਤੋਂ ਰੱਖਿਆ ਹੈਗਾ ਵੰਡ ਛਕੋ ਤੇ ਨਾਮ ਜਪੋ। ਤੇ ਕਿਰਤੀ ਕਰਕੇ ਹੀ ਜਿਹੜੇ ਸਾਡੇ ਪੰਜਾਬੀ ਲੋਕ ਨੇ, ਉਹ ਆਰਥਿਕ ਪੱਖੋਂ ਨਰੋਏ ਆ। ਅੱਜ ਪੰਜਾਬੀ ਬੇਸ਼ੱਕ ਸਾਡੇ ਸਾਰੇ ਸੰਸਾਰ ਦੇ ਵਿੱਚ ਫੈਲ ਚੁੱਕੇ ਆ। ਤੁਸੀਂ ਜਾਣਦੇ ਹੋ ਕਿ ਸਾਡੀ ਇਹ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦੇ ਪਿੱਛੇ ਇੱਛਾ ਰਹਿੰਦੀ ਹੈ ਕਿ ਉਹ ਜਿਹੜੇ ਸਾਡੀ ਦੂਸਰੀ ਤੀਸਰੀ ਜਨਰੇਸ਼ਨ ਤੇ ਜਾਂ ਸਾਡੀ ਪਨੀਰੀ ਜਿਹੜੀ ਵਿਦੇਸ਼ਾਂ ਦੇ ਵਿੱਚ ਵਸ ਚੁੱਕੀ ਹੈ, ਉਹਨਾਂ ਦੇ ਜਿਹੜੇ ਬੱਚੇ ਵੀ ਹੈ, ਸਾਡੇ ਇਸ ਯਤਨ ਨੂੰ ਹਕੀਕਤ ਰੂਪ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਨ। ਤੇ ਇਸ ਤਰ੍ਹਾਂ ਅਸੀਂ ਹੋਰ ਵੀ ਅੱਗੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਰਹਾਂਗੇ ਤੇ ਸਾਨੂੰ ਆਸ ਹੈ ਕਿ ਤੁਸੀਂ Kattu Virasat Channel ਨਾਲ ਜੁੜੇ ਰਹੋਗੇ ਤੇ ਸਾਡਾ ਹੌਸਲਾ ਵਧਾਉਂਦੇ ਰਹੋਗੇ। ਤੁਹਾਡਾ ਸਭ ਦਾ ਧੰਨਵਾਦ।